ਫਰੀਦਕੋਟ ਪੁਲਿਸ ਵੱਲੋਂ ਪੁਲਿਸ ਮੁਕਾਬਲੇ ਤरान ਦੋ ਖਤਰਨਾਕ ਗੈਂਗਸਟਰਾਂ ਨੂੰ ਕਾਬੂ ਕੀਤਾ ਗਿਆ ਜਿਨ੍ਹਾਂ ਕੋਲੋਂ ਤਿੰਨ ਪਿਸਤੌਲ ਬਰਾਮਦ ਕੀਤੇ ਗਏ ਜਾਣਕਾਰੀ ਮੁਤਾਬਕ ਫਰੀਦਕੋਟ ਦੇ ਪੀਐਸਪੀਸੀਐਲ ਦੇ ਇੱਕ ਅਧਿਕਾਰੀ ਨੂੰ ਕੁਝ ਮਹੀਨੇ ਪਹਿਲਾਂ ਫਿਰੋਤੀ ਲਈ ਕਾਲ ਆਈ ਸੀ ਅਤੇ ਉਸ ਦੇ ਘਰ ਤੇ ਫਾਇਰਵਿੰਗ ਕੀਤਾ ਗਿਆ ਸੀ ਜਿਸ ਨੂੰ ਲੈ ਕੇ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਸੀ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਸੀ ਇਸੇ ਦੌਰਾਨ ਫਰੀਦਕੋਟ ਪੁਲਿਸ ਵੱਲੋਂ ਫਰੀਦਕੋਟ ਦੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਜਿਸ ਦੀ ਪੁੱਛਗਿੱਛ ਦੌਰਾਨ ਇੱਕ ਹੋਰ ਵਿਅਕਤੀ ਨੂੰ ਕਾਬੂ ਕੀਤਾ ਗਿਆ ਅਤੇ ਜਦ ਦੋਹਾਂ ਤੋਂ ਪੁੱਛਗਿੱਛ ਕੀਤੀ ਗਈ ਤਾਂ ਜਾਣਕਾਰੀ ਸਾਹਮਣੇ ਆਈ ਕਿ ਇਹਨਾਂ ਦੇ ਦੋ ਸਾਥੀ ਮੁਰਦ ਤੋਂ ਉਸੇ ਬਿਜਲੀ ਬੋਰਡ ਦੇ ਅਧਿਕਾਰੀ ਤੇ ਹਮਲਾ ਕਰਨ ਲਈ ਫਰੀਦਕੋਟ ਆਏ ਹੋਏ ਹਨ ਜਿਸ ਬਾਰੇ ਜਾਣਕਾਰੀ ਹਾਸਲ ਕਰਨ ਤੋਂ ਬਾਅਦ ਜਦ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਗਈ ਤਾਂ ਫਰੀਦਕੋਟ ਦੇ ਮਚਾਕੀਮਲ ਰੋਡ ਤੇ ਇਹਨਾਂ ਦੀ ਪਹਿਚਾਨ ਕਰ ਇਹਨਾਂ ਨੂੰ ਰੋਕ ਕੇ ਆਤਮ ਸਮਰਪਣ ਕਰਨ ਲਈ ਕਿਹਾ ਗਿਆ ਪਰ ਇਹਨਾਂ ਦੋਹਾਂ ਵੱਲੋਂ ਆਪਣੇ ਆਪ ਨੂੰ ਪੁਲਿਸ ਹਵਾਲੇ ਕਰਨ ਦੀ ਬਜਾਏ ਪੁਲਿਸ 'ਤੇ ਗੋਲੀ ਚਲਾ ਦਿੱਤੀ ਜਿਸ ਤੋਂ ਬਾਅਦ ਪੁਲਿਸ ਵੱਲੋਂ ਆਪਣੇ ਬਚਾ ਲਈ ਗੋਲੀ ਚਲਾਈ ਗਈ ਜੋ ਦੋਨਾਂ ਗੈਂਗਸਟਰਾਂ ਦੀ ਗਲਤਤਾ ਤੇ ਲੱਗੀਆਂ ਜਿਸ ਤੋਂ ਬਾਅਦ ਉਹਨਾਂ ਨੂੰ ਕਾਬੂ ਕਰ ਲਿਆ ਗਿਆ ਫੋਟੋ ਪੁਲਿਸ ਦਾ ਅੱਜ ਮੁਕਾਬਲੇ ਵਿੱਚ ਦੋ ਵਿਕਸ਼ਣਾਂ ਨੂੰ ਕਾਬੂ ਕੀਤਾ ਕੀ ਮਾਮਲਾ ਸੀ ਸਰੋਤ ਕਿਸਤਾ ਹੈ ਜਿਹੜੇ ਕਾਬੂ ਇੱਦਾਂ ਜੀ ਇੱਕ ਆਪਾਂ ਤੀਸਰੇ ਮਹੀਨੇ ਕੋਤਵਾਲੀ ਥਾਣੇ ਕਸੀ ਨੰਬਰ ਐਫ ਆਈ ਆਰ ਦਰਜ ਕੀਤੀ ਨਾਮੂ ਵਕਤੀ ਨੇ ਅਗੇਂਸਟ 387 506 ਆਈ ਪੀ ਸੀ ਦੇ ਅੰਡਰ ਇਹਨਾਂ ਜੀ ਪੀ ਐਸ ਪੀ ਸੀ ਐਲ ਦੇ ਇੱਕ ਸੀਨੀਅਰ ਅਧਿਕਾਰੀ ਆਪਣੇ ਜਿਹੜੇ ਕੀਰਕੋਟ ਦੇ ਨਿਵਾਸੀ ਹੈਗੇ ਆ ਉਹਨਾਂ ਨੂੰ ਧਮਕੀਆਂ ਹੁੰਦੀਆਂ ਸੀ ਫਰौती ਮੰਗਣ ਦੀਆਂ ਉਹ ਫਿਰ ਉਸ ਜਿਹੜੀ ਐਫ ਆਈ ਆਰ ਦਰਜ ਸੀ ਉਹ ਤੇ ਚੱਲ ਸੀ ਫਿਰ ਤਫ਼ਤੀਸ਼ ਕਰ ਰਹੇ ਸੀ ਜਿ세 ਚੱਲਦੇ ਅਸੀਂ ਇੱਕ ਬੰਦਾ ਕੱਲ ਅਰੈਸਟ ਕੀਤਾ ਜਿਹੜਾ ਉਹਨਾਂ ਦੇ ਗਾਂ ਫਿਰ ਦੱਸਣ ਤੋਂ ਕਿ ਕਿੰਨਾ ਕਿੰਨਾ ਇਹਨਾਂ ਨੇ ਕਿੰਨਾ ਕਿੰਨਾ ਨਾਲ ਰਲ ਕੇ ਕੀਤਾ ਤੇ ਫਿਰ ਅੱਜ ਇੱਕ ਇੱਕ ਬੰਦਾ ਹੋਰ ਅਸੀਂ ਦਿਨੇ ਅਰੈਸਟ ਕੀਤਾ ਉਹਨੇ ਫਿਰ ਸਾਨੂੰ ਦੱਸਿਆ ਕਿ ਜਿਹੜੇ ਇਹਨਾਂ ਨੇ ਬੰਦੇ ਜਿਹੜੇ ਜਿਨ੍ਹਾਂ ਦੇ ਹੁਣ ਇਹ ਜਿਹੜੇ ਇਨਕਾਊਂਟਰ ਜਿਹਨਾਂ ਵੋਲਡ ਸੀ ਜਿਨ੍ਹਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ ਇਹਨਾਂ ਨੇ ਅੱਜ ਉਸ ਐਕਸਨ ਤੇ ਫਾਇਰਿੰਗ ਦੁਬਾਰਾ ਕਰਨੀ ਸੀ ਕਰਨੀ ਸੀ ਤਾਂ ਉਸੇ ਚੱਲਦੇ ਫਿਰ ਅਸੀਂ ਇਸ ਉਹਨੇ ਸਾਨੂੰ ਦੱਸਿਆ ਕਿ ਇੱਥੇ ਬੰਦੇ ਲੋਕੇਸ਼ਨ 'ਤੇ ਬੈਠੇ ਨੇ ਜਿੱਥੇ ਸਾਡੀ ਪੁਲਿਸ ਪਾਰਟੀ ਸੀਟੀ ਵੀ ਤੇ ਸੀਆਈਏ ਦੀ ਗਈ ਹੈ ਤੇ ਜਦੋਂ ਉਹਨਾਂ ਨੂੰ ਇਹ ਸਿਆਣਿਆ ਹੈਗਾ ਤੇ ਕਿਰਾਂ ਇਹਨਾਂ ਨੇ ਇਹਨਾਂ ਨੂੰ ਰੁਕਲਣ ਤੇ ਪੁਲਿਸ ਦੇ ਆਪਣਾ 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 ਕੋਲੋਜ ਦੇ ਵਾਲੇ ਕਰਨ ਨੂੰ ਕਿਹਾ ਤੇ ਕੋਆਪਰੇਟ ਕਰਨ ਦੀ ਬਜਾਏ ਇਹ ਪੁਲਿਸ ਵਾਲ ਨੂੰ ਫਾਇਰ ਕਰਕੇ ਤੇ ਭੱਜ ਗਏ ਜਿੱਥੇ ਚੱਲਦੇ ਫਿਰ ਇਹੀ ਜਵਾਬੀ ਫਾਇਰ ਕੀਤਾ ਜਿਸ ਚ ਬੰਦੇ ਆਪਣੇ ਦੋ ਫੱਟੜ ਹੋਏ ਸਰ ਕਿਹੜੇ ਗੈਂਗ ਨਾਲ ਰਿਲੇਟਡ ਸੀ ਇਹ ਤਾਂ ਹਜੇ ਜੀ ਤਫਤੀਸ਼ ਕਰਾਂਗੇ ਹਜੇ ਤਾਂ ਇਹਨਾਂ ਨੂੰ ਇਹੀ ਮੈਡੀਕਲ ਇਲਾਜ ਲਈ ਇੱਥੇ ਲੈ ਕੇ ਆਏ ਆ ਉਸ ਤੋਂ ਬਾਅਦ ਪਤਾ ਲੱਗੂਗਾ ਹੋਰ ਕਿਹੜਾ ਕਿਹੜਾ ਤੇ ਗੈਂਗ ਦਾ ਕਿਹੜੇ ਬੰਦੇ ਦੇ ਚ ਇਨਵੋਲਡ ਆ ਇੱਕ ਦਾ ਨਾਮ ਵਿਪਨ ਪ੍ਰੀਤ ਹੈ ਜੀ ਤੇ ਇੱਕ ਦਾ ਨਾਮ ਕਰਨ ਹੈ ਸਰ ਇਹ ਕਿੱਥੋਂ ਦੇ ਰਹਿਣਾ ਲੇ ਜੀ ਇਹ ਇੱਕ ਤਾਂ ਬੰਦਾ ਮਡਲਾ ਤੇ ਜਿਹੜਾ ਵਿਪਨ ਹੈਗਾ ਪਿੱਛੋਂ ਤੇ ਹੈਗਾ ਜੀ ਉਹ ਫਰੀਦਕੋਟ ਦਾ ਪਰ ਹਾਲ ਉਹ ਜਲੰਧਰ ਚ ਹੈਗਾ ਬਾਸ ਤੇ ਦੂਸਰਾ ਜਿਹੜਾ ਕਰਨ ਹੈਗਾ ਇਹ ਦੀ ਮਾਸੀ ਦਾ ਮੁੰਡਾ ਇਹ ਜਲੰਧਰ ਹੀ ਰਹਿੰਦਾ ਸਰ ਕੁੱਲ ਹੁਣ ਕਿੰਨੀਆਂ ਗ੍ਰਿਫਤਾਰੀਆਂ ਸਾਬੇ ਜੀ ਤਾਂ ਇਹ ਕਿਹਾ ਚਾਰ ਹੋ ਗਈਆਂ ਜੀ ਹੋਰ ਵੀ ਕੋਈ ਇਨਵੋਲਵਮੈਂਟ ਹੋ ਸਕਦੀ ਜੀ ਹੋ ਸਕਦੀ ਹੈ ਜੀ ਤੇ ਬਟੇ ਹੁਣ ਆਪਾਂ ਇਹਨਾਂ ਨੂੰ ਪੁੱਛ ਪੜਤਾਲ ਕਰਨ ਤੇ ਫੇਰ ਹੀ ਬਦਲ ਗਏ ਸਰ ਇਸ ਤੋਂ ਪਹਿਲਾਂ ਕੋਈ ਰਿਪੋਰਟ ਵਿੱਚ ਜਾਂ ਕਿਸੇ ਹੋਰ ਜਗ੍ਹਾ ਤੇ ਇਹਨਾਂ ਵੱਲੋਂ ਵਾਰਤਤਾ ਤੋਂ ਅਣਜਾਣਤਾ ਹੈ ਕਿ ਜਿਹੜੀ ਤੀਜਾ ਬਾਰੇ ਉਹ ਉਹ ਕਿਹੜਾ ਹਜੇ ਮੁੱਢਲੀ ਤੌਰ ਤੇ ਇਹਨਾਂ ਨੇ ਇੱਕ ਹੀ ਦੱਸਿਆ ਜਿਹੜੀ ਅਸੀਂ ਤੁਹਾਨੂੰ ਦੱਸਿਆ ਹੈਗਾ ਕਰੂ ਕੀਤੀ ਸੀ ਆ ਇਹਨਾਂ ਨੇ ਇੱਕ ਇਹ ਗੱਲ ਦੱਸਣ ਵਾਲੀ ਹੈਗੀ ਜੀ ਇਹ ਸੀ ਪਰਚਾ ਦੇ ਤੀਸਰੇ ਮਹੀਨੇ ਕੀਤਾ ਹੈਗਾ ਬਟੇ ਇਹਨਾਂ ਨੇ ਪਹਿਲਾਂ ਵੀ ਜਿਹੜੇ ਆਪਣੇ ਐਕਸੀਡੈਂਟ ਹੈਗੇ ਨੇ ਜਿੰਨੇ ਪੀਐਸਪੀਸੀ ਅੱਲੇ ਇਹਨਾਂ ਦੇ ਘਰ ਤੇ ਪਰ ਪਹਿਲਾਂ ਵੀ ਫਾਇਰਿੰਗ ਕੀਤੀ ਅੱਜ ਮੁਰਦ ਦੁਬਾਰਾ ਕਰਨਾ ਇਹਨਾਂ ਨੇ ਆਉਣਾ ਸੀ ਕੇਂਦਰ ਕਰੀ ਹੋਰ ਜੀ